अब्र भी है, जाम भी है और सागर भी, हर रिंद की ज़ुबां पे है कि तू नहीं है। साकी तेरी महफिल का देखा ये दस्तूर निराला, कि मेहमान तो हाजिर हैं, मेज़बान नहीं। ਇਸ ਆਡੀਟੋਰੀਅਮ ਵਿੱਚ ਸਭ ਕੁਝ ਪਹਿਲਾਂ ਵਰਗਾ ਹੀ ਹੈ, ਬਸ ਇੱਕ ਅਜ਼ੀਮ ਸ਼ਖਸ ਦੀ ਕਮੀ ਕਾਰਨ ਇਹ ਭਰਿਆ ਭਰਿਆ ਹਾਲ ਵੀ ਬੇਹੱਦ ਸੁੰਨਾ ਸੁੰਨਾ ਜਾਪਦਾ। ਬਸ ਹਵਾ ਹੀ ਹੋ ਜਾਈਦਾ ਹੈ ਇਸ ਦੁਨੀਆ ਚੋਂ ਗੁਜ਼ਰਨ ਲੱਗਿਆ। ਆਪਣੇ ਕਹੇ ਸ਼ਬਦਾਂ ਨੂੰ ਹੀ ਸਾਰਥਕ ਕਰਦਾ ਹੋਇਆ ਸਾਡੇ ਸਮਿਆਂ ਦਾ ਮਹਾਕਵੀ, ਹਰ ਦਿਲ ਅਜ਼ੀਜ਼ ਡਾਕਟਰ ਸੁਰਜੀਤ ਪਾਤਰ ਕਿਸੇ ਸਿੱਧ ਪੁਰਖ ਵਾਂਗ ਨੀਂਦ ਚੋਂ ਸਦੀਵੀ ਨੀਂਦ 'ਚ ਪਰਲੇ ਲੋਕ ਪਹੁੰਚ ਗਏ। ਡਾਕਟਰ ਸੁਰਜੀਤ ਪਾਤਰ ਕੋਮਲ ਅਹਿਸਾਸੀ ਯੁਗ ਕਵੀ ਹੀ ਨਹੀਂ ਸੀ, ਖੁਦ ਇੱਕ ਜਿਉਂਦੀ ਜਾਗਦੀ ਕਵਿਤਾ ਦੀ ਸਾਕਾਰ ਮੂਰਤੀ ਸੀ। ਛੰਦਬੱਧ, ਲੈਬੱਧ, ਜਲ ਵਾਂਗ ਤਰਲ, ਹਵਾ ਵਾਂਗ ਸੀਤਲ, ਫੁੱਲਾਂ ਵਾਂਗ ਮਹਿਕਦੀ ਤੇ ਬਿਰਛਾਂ ਵਾਂਗ ਸੰਘਣੀ। ਉਹਨਾਂ ਨੇ ਉਪਨਿਸ਼ਦਾਂ ਦੇ ਰਿਸ਼ੀਆਂ ਦੀਆਂ ਰਿਚਾਵਾਂ, ਗੁਰੂਆਂ ਦੀ ਬਾਣੀ, ਸੂਫੀਆਂ ਦੀ ਮਸਤੀ ਤੇ ਪੂਰਬੀ ਪੱਛਮ ਦੀਆਂ ਸ਼ਾਨਦਾਰ ਕਾਵਿਕ ਜੁਗਤਾਂ ਨੂੰ ਆਪਣੇ ਧੁਰ ਅੰਦਰ ਆਤਮਸਾਤ ਕੀਤਾ ਹੋਇਆ ਸੀ। ਸੁਰਜੀਤ ਪਾਤਰ ਇੱਕ ਬੇਹੱਦ ਸਹਿਜ, ਸਰਲ, ਸਹਿਨਸ਼ੀਲ, ਸੁਹਿਰਦ, ਮੋਹਵੰਤ ਅਤੇ ਚਿੰਤਨਸ਼ੀਲ ਵਿਅਕਤੀ ਸੀ, ਜਿਨ੍ਹਾਂ ਨੂੰ ਸਭ ਲੋਕ ਆਪਣਾ ਆਪਣਾ ਹੀ ਸਮਝਦੇ ਸਨ। ਉਹਨਾਂ ਦੀ ਦਿਲੀ ਤਮੰਨਾ ਵੀ ਇਹੋ ਸੀ। ਇੱਕ ਕਵਿਤਾ ਵਿੱਚ ਉਹ ਕਹਿੰਦੇ ਹਨ, ਹਮੇਸ਼ਾ ਲੋਚਿਆ ਬਣਨਾ ਤੁਹਾਡੇ ਪਿਆਰ ਦੇ ਪਾਤਰ, ਹਮੇਸ਼ਾ ਲੋਚਿਆ ਬਣਨਾ ਤੁਹਾਡੇ ਪਿਆਰ ਦੇ ਪਾਤਰ, ਕਦੇ ਨਾ ਸੋਚਿਆ ਆਪਾਂ ਕਿ ਉਹ ਬਣਦੇ ਜਾਂ ਆਹ ਬਣਦੇ। ਸੁਰਜੀਤ ਪਾਤਰ ਆਪਣੇ ਪਿੱਛੇ ਬਹੁਤ ਵੱਡਾ ਖਲਾ ਛੱਡ ਗਿਆ ਹੈ। ਦੂਰ ਦੂਰ ਤੱਕ ਉਹਨਾਂ ਦੇ ਹਾਣ ਦਾ ਕੋਈ ਵਿਖਾਈ ਨਹੀਂ ਦਿੰਦਾ। ਦੁਨੀਆ ਦਾ ਕਾਵਿਕ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਦੁਨੀਆ ਦੇ ਵੱਖਰੇ ਵੱਖਰੇ ਖਿੱਤਿਆਂ ਵਿੱਚ ਇੱਕ ਮਹਾਨ ਕਵੀ ਦੇ ਨਾਲ ਉਹਦੇ ਬਰਾਬਰ ਦਾ ਕਵੀ ਜ਼ਰੂਰ ਖੜਾ ਹੁੰਦਾ। ਵਰਡਜ਼ਵਰਥ ਸੀ ਤਾਂ ਕਾਲਰਿਜ ਸੀ, ਜੇ ਕੀਟਸ ਸੀ ਤਾਂ ਉਹਦੇ ਨਾਲ ਸ਼ੈਲੇ ਸੀ, ਜੇ ਟੈਨੀਸਨ ਸੀ ਤਾਂ ਉਹਦੇ ਨਾਲ ਲਾਰਡ ਬਰਾਊਨਿੰਗ ਸੀ, ਜੇ ਟੀ ਐਸ ਐਲੀਅਟ ਸੀ ਤਾਂ ਉਹਦੇ ਨਾਲ ਡਬਲਯੂ ਬੀ ਯੀਟਸ ਸੀ, ਜੇ ਅੰਮ੍ਰਿਤਾ ਪ੍ਰੀਤਮ ਸੀ ਤਾਂ ਉਹਦੇ ਨਾਲ ਪ੍ਰੋਫੈਸਰ ਮੋਹਨ ਸਿੰਘ ਸੀ, ਜੇ ਸ਼ਿਵ ਕੁਮਾਰ ਬਟਾਲਵੀ ਸੀ ਤਾਂ ਉਹਦੇ ਨਾਲ ਪਾਸ਼, ਜਗਤਾਰ, ਇਹ ਸਾਰੇ ਲੋਕ ਸਨ। ਪਰ ਹੁਣ ਜਦੋਂ ਸੁਰਜੀਤ ਪਾਤਰ ਗਿਆ ਤਾਂ ਉਸ ਦੇ ਬਰਾਬਰ ਦਾ ਕੋਈ ਸਾਨੂੰ ਕਵੀ ਭਾਲਿਆ ਵੀ ਨਹੀਂ, ਦੂਰ ਤੱਕ ਕੋਈ ਨਿਸ਼ਾਨਦੇਹੀ ਹੀ ਇਸ ਦੀ, ਉਹ ਆਪਣੇ ਬਰਾਬਰ ਦਾ ਕੋਈ ਛੱਡ ਕੇ। ਪਰ ਦੋਸਤੋ, ਸਾਥੋਂ ਸੁਰਜੀਤ ਖੁੱਸਿਆ ਹੈ, ਪਾਤਰ ਨਹੀਂ ਖੁੱਸਿਆ। ਪਾਤਰ ਅੱਜ ਵੀ ਸਾਡੇ ਨਾਲ ਹੈ, ਭਲਕੇ ਵੀ ਸਾਡੇ ਨਾਲ ਰਹੇਗਾ। ਤੇ ਮੈਂ ਇਹ ਮਹਿਸੂਸ ਕਰਦਾ ਕਿ ਸਾਥੋਂ ਬਾਅਦ ਵੀ ਉਹ ਇੱਥੇ ਮੌਜੂਦ ਰਹੇ, ਉਹ ਯੁਗਾਂ ਯੁਗਾਂ ਤੱਕ ਉਸ ਦੀ ਮੌਜੂਦਗੀ। ਉਹਨਾਂ ਨੇ ਆਪ ਆਪਣੀ ਇੱਕ ਨਜ਼ਮ ਦੇ ਵਿੱਚ, ਮੈਂ ਸਮਝਦਾ ਕਿ ਇਸ ਨੂੰ ਜਿੱਦਾਂ ਕੋਈ ਆਦਮੀ ਆਪਣੀ ਜ਼ਿੰਦਗੀ ਦੇ ਵਿੱਚ ਓਬਿਚਰੀ ਲਿਖਦਾ ਹੈ, ਤਾਂ ਆਪਦੀ ਓਬਿਚਰੀ ਹੀ ਉਹਨਾਂ ਨੇ ਲਿਖੀ ਹੈ ਇਹਨਾਂ ਸ਼ਬਦਾਂ ਦੇ ਵਿੱਚ: ਮੈਂ ਤਾਂ ਨਹੀਂ ਰਹਾਂਗਾ, ਮੇਰੇ ਗੀਤ ਰਹਿਣਗੇ। ਪਾਣੀ ਨੇ ਮੇਰੇ ਗੀਤ, ਮੈਂ ਪਾਣੀ ਤੇ ਲੀਕ। ਉਹ ਚਲੇ ਗਏ ਪਰ ਉਹਨਾਂ ਦੇ ਗੀਤ ਰਹਿਣ ਗਏ। ਉਹਨਾਂ ਦੀਆਂ ਦੋ ਅਗਲੀਆਂ ਲਾਈਨਾਂ ਨਾਲ ਜੋ ਪਿਛਲੀਆਂ ਲਾਈਨਾਂ ਹੈ, ਪਾਣੀ ਨੇ ਮੇਰੇ ਗੀਤ, ਮੈਂ ਪਾਣੀ ਤੇ ਲੀਕ ਹਾਂ, ਇਹ ਸਟੇਟਮੈਂਟ ਆਫ ਹਿਊਮਿਲਿਟੀ ਹੈ ਉਹਨਾਂ ਦੀ, ਇਹ ਸੱਚ ਨਹੀਂ ਹੈ। ਪਾਣੀ ਤੇ ਲਿਖਿਆ ਨਾਮ ਪਾਣੀ ਦੀ ਦੂਜੀ ਛੱਲ ਨਾਲ ਮਿਟ ਜਾਂਦਾ ਹੈ। ਪਾਣੀ ਤੇ ਖਿੱਚੀ ਲਕੀਰ ਇੱਕਦਮ ਖਤਮ ਹੋ ਜਾਂਦੀ ਹੈ। ਕੀਟਸ ਨੇ ਵੀ ਇਹ ਕਿਹਾ ਸੀ, "My name is writ on water." ਪਰ ਨਹੀਂ, ਸਮਾਂ ਇਸ ਗੱਲ ਦਾ ਸਾਖੀ ਬਣੇਗਾ, ਸਮਾਂ ਇਸ ਗੱਲ ਦਾ ਗਵਾਹ ਬਣੇਗਾ ਕਿ ਸੁਰਜੀਤ ਪਾਤਰ ਨੇ ਆਪਣਾ ਨਾਮ ਆਪਣੇ ਗੀਤਾਂ, ਗਜ਼ਲਾਂ ਤੇ ਕਵਿਤਾਵਾਂ ਰਾਹੀਂ ਸਮੇਂ ਦੀ ਹਿੱਕ ਦੇ ਉੱਤੇ ਲਿਖ ਕੇ ਉਹ ਗਿਆ ਹੈ। ਉਸ ਨੂੰ ਸਲਾਮ।